ਸਟੂਡੈਂਟਸ, ਅੱਜ ਆਪਾਂ ਗੁਰ ਇਤਿਹਾਸ ਦਾ ਜਿਹੜਾ ਅਗਲਾ ਪੰਨਾ ਹੈ ਉਹਦੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਜਿਸ ਤਰ੍ਹਾਂ ਆਪਾਂ ਕੱਲ ਮਾਤਾ ਗੁਜਰ ਕੌਰ ਦਾ ਇਤਿਹਾਸ ਤੁਹਾਡੇ ਨਾਲ ਸ਼ੁਰੂ ਕੀਤਾ ਹੈ, ਅੱਜ ਆਪਾਂ ਉਸੇ ਗੁਰ ਇਤਿਹਾਸ ਹੈ ਮਾਤਾ ਗੁਜਰੀ ਇੱਕ ਵਿਲੱਖਣ ਸ਼ਖਸੀਅਤ, ਮਾਤਾ ਗੁਜਰ ਕੌਰ ਇੱਕ ਵਿਲੱਖਣ ਸ਼ਖਸੀਅਤ। ਔਰ ਇਹ ਵਿਲੱਖਣ ਸ਼ਖਸੀਅਤ ਕਿਉਂ ਸਨ, ਕਿਸ ਗੱਲ ਕਰਕੇ ਇਹ ਬਾਕੀ ਸਾਰੀਆਂ ਮਾਵਾਂ ਨਾਲੋਂ ਕਿਉਂ ਅਲੱਗ ਸਨ, ਇਹ ਆਪਾਂ ਵਿਚਾਰਾਂ ਅੱਜ ਸਾਂਝੀਆਂ ਕਰਨੀਆਂ ਨੇ। ਕੱਲ ਆਪਾਂ ਗੱਲ ਕੀਤੀ ਸੀ ਕਿ ਮਾਤਾ ਗੁਜਰ ਕੌਰ ਦਾ ਰੂਹਾਨੀਅਤ ਭਰਿਆ ਚਿਹਰਾ, ਜਿਸ ਦੇ ਵਿੱਚ ਸਬਰ, ਸਿਦਕ ਤੇ ਸ਼ਾਂਤੀ ਝਲਕਦੀ ਸੀ। ਔਰ ਆਪਾਂ ਕੱਲ ਇਹ ਵੀ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਦੀ ਜ਼ਰਖੇਜ਼ ਧਰਤੀ ਦੇ ਉੱਪਰ ਅਨੇਕਾਂ ਮਾਵਾਂ ਨੇ ਜਨਮ ਲਿਆ, ਪਰ ਮਾਤਾ ਗੁਜਰ ਕੌਰ ਉਹਨਾਂ ਮਾਵਾਂ ਵਿੱਚੋਂ ਇੱਕ ਸਨ ਜਿਨ੍ਹਾਂ ਦੀ ਕੁੱਖੋਂ ਅੱਗੋਂ ਜਾ ਕੇ ਇੱਕ ਭਗਤ ਸੂਰਮਾ ਪੈਦਾ ਹੋਇਆ। ਔਰ ਕੁਝ ਐਸੇ ਹਰਫ, ਕੁਝ ਐਸੇ ਨਾਮ ਸਦੀਵ ਕਾਲ ਤੱਕ ਦੁਨੀਆ ਚੇਤੇ ਕਰਦੀ ਹੈ, ਔਰ ਉਹਨਾਂ ਨਾਵਾਂ ਦੇ ਵਿੱਚੋਂ ਮਾਤਾ ਗੁਜਰ ਕੌਰ ਇੱਕ ਸਨ। ਅੱਜ ਵੀ ਅਜੋਕੇ ਸਮੇਂ ਵਿੱਚ ਵੀ ਆਪਾਂ ਮਾਤਾ ਗੁਜਰ ਕੌਰ ਨੂੰ ਯਾਦ ਕਰਦੇ ਹਾਂ। 1699 ਦੀ ਵਿਸਾਖੀ ਵਾਲਾ ਦਿਨ ਅਨੰਦਪੁਰ ਸਾਹਿਬ ਵਿਖੇ ਵਿਸ਼ਾਲ ਇਕੱਠ, ਔਰ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਹੱਥ ਦੇ ਵਿੱਚ ਸ਼ਮਸ਼ੀਰ ਫੜ ਕੇ ਉਸ ਵਿਸ਼ਾਲ ਇਕੱਠ ਦੇ ਵਿੱਚੋਂ ਪੰਜ ਸਿਰਾਂ ਦੀ ਮੰਗ ਕਰਦੇ ਆ। ਮਾਤਾ ਗੁਜਰ ਕੌਰ ਵੀ ਉਸ ਸਮੇਂ ਉੱਥੇ ਹਾਜ਼ਰ ਸਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵਿਸ਼ਾਲ ਇਕੱਠ ਦੇ ਵਿੱਚੋਂ ਪੰਜ ਸਿਰਾਂ ਦੀ ਮੰਗ ਕੀਤੀ ਸੀ। ਮਾਤਾ ਗੁਜਰ ਕੌਰ ਇਹ ਜਾਣਦੇ ਸਨ ਕਿ ਉਸ ਦੇ ਪੁੱਤਰ ਨੇ ਇਹ ਚੀਜ਼ ਕਿਉਂ ਮੰਗ ਕੀਤੀ ਹੈ, ਕਿਉਂਕਿ ਇੱਕ ਉਹ ਖਾਲਸੇ ਪੰਥ ਖਾਲਸਾ ਸਿਰਜਣਾ ਚਾਹੁੰਦੇ ਸਨ। ਉਹ ਖਾਲਸਾ ਜਿਹੜਾ ਖਾਲਸ ਸੀ, ਖਾਲਸ ਤੋਂ ਭਾਵ ਸ਼ੁੱਧ। ਉਹ ਸਮਾਜ ਦੇ ਵਿੱਚ ਇੱਕ ਐਸਾ ਪੰਥ ਸਿਰਜਣਾ ਚਾਹੁੰਦੇ ਸਨ ਜੋ ਖਾਲਸ ਸੀ, ਜੋ ਸ਼ੁੱਧ ਸੀ, ਵਹਿਮਾਂ ਭਰਮਾਂ ਤੋਂ ਦੂਰ ਸੀ। ਔਰ ਪੰਜ ਪਿਆਰੇ ਉਸ ਵਿਸ਼ਾਲ ਇਕੱਠ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਜੇ ਸਨ, ਜਿਨ੍ਹਾਂ ਦੇ ਪਾਸੋਂ ਉਹਨਾਂ ਨੇ ਬਾਅਦ ਵਿੱਚ ਆਪ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਉਹ ਗੁਰੂ ਗੋਬਿੰਦ ਸਿੰਘ ਬਣੇ ਸਨ। ਔਰ ਉੱਥੇ ਵੀ ਮਾਤਾ ਗੁਜਰ ਕੌਰ ਦੀ ਸਿੱਖਿਆ ਗੁਰੂ ਗੋਬਿੰਦ ਸਿੰਘ ਜੀ ਦੇ ਮਗਰ ਕੰਮ ਕਰ ਰਹੀ ਸੀ। ਆਪਾਂ ਕੱਲ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮਾਤਾ ਗੁਜਰ ਕੌਰ ਕੱਲੇ ਧਾਰਮਿਕ ਸਿੱਖਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਦੇ ਰਹੇ ਸਨ, ਉਹਨਾਂ ਨੇ ਸ਼ਸਤਰ ਵਿੱਦਿਆ ਵੀ ਉਹਨਾਂ ਦਾ ਪ੍ਰਬੰਧ ਕਰਵਾਇਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਵਾਸਤੇ।
ਔਰ ਸੇਵਾ ਸਿਮਰਨ ਦੀ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਤਾ ਗੁਜਰ ਕੌਰ ਦੇ ਪਾਸੋਂ ਪ੍ਰਾਪਤ ਹੋਈ ਸੀ। ਜਿੱਥੇ ਜਿੱਥੇ ਗੁਰੂ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਯਾਤਰਾਵਾਂ ਤੇ ਗਏ, ਉੱਥੇ ਉੱਥੇ ਮਾਤਾ ਗੁਜਰ ਕੌਰ ਉਹਨਾਂ ਦੇ ਨਾਲ ਸਨ। ਜੇ ਕੀਰਤਪੁਰ ਗਏ ਤਾਂ ਕੀਰਤਪੁਰ ਸਾਹਿਬ ਵੀ ਮਾਤਾ ਗੁਜਰ ਕੌਰ ਨਾਲ ਸਨ। ਜੇ ਬਾਬਾ ਬਕਾਲੇ ਦੀ ਧਰਤੀ ਤੇ ਮਾਤਾ ਗੁਜਰ ਕੌਰ ਉੱਥੇ ਵੀ ਨਾਲ ਸਨ। ਜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਤਾਂ ਮਾਤਾ ਗੁਜਰ ਕੌਰ ਉੱਥੇ ਵੀ ਉਹਨਾਂ ਦੇ ਨਾਲ ਹਾਜ਼ਰ ਸਨ। ਔਰ ਜਿੰਨੀਆਂ ਸੰਗਤਾਂ ਉੱਥੇ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਸਨ, ਉਹ ਸਭ ਉੱਥੇ ਮਾਤਾ ਗੁਜਰ ਕੌਰ ਦੀ ਸੇਵਾ ਭਾਵਨਾ ਤੋਂ ਬਹੁਤ ਪ੍ਰਸੰਨ ਹੁੰਦੇ ਸਨ। ਫਿਰ ਇਸ ਤੋਂ ਬਾਅਦ ਜੋ ਸਿੱਖਿਆ ਮਾਤਾ ਗੁਜਰ ਕੌਰ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਸੀ, ਚਾਹੇ ਉਹ ਧਾਰਮਿਕ ਸੀ, ਚਾਹੇ ਉਹ ਸ਼ਸਤਰ ਵਿੱਦਿਆ ਸੀ, ਪਰ ਉਹਨਾਂ ਨੇ ਇੱਕ ਮਾਫੀ ਦੀ ਸਿੱਖਿਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦਿੱਤੀ ਸੀ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਪਹਾੜੀ ਰਾਜੇ ਚੜ੍ਹ ਕੇ ਆਉਂਦੇ ਆ ਅਨੰਦਪੁਰ ਸਾਹਿਬ। ਜਦੋਂ ਆਪਾਂ ਹਿਸਟਰੀ ਵਾਲੇ ਬੱਚੇ ਬੈਠੇ ਆ ਤਾਂ ਪਹਾੜੀ ਰਾਜਿਆਂ ਨੇ ਵੀ ਗੁਰੂ ਘਰ ਤੇ ਹਮਲਾ ਕੀਤਾ ਸੀ, ਝੜਪਾਂ ਹੋਈਆਂ, ਪਰ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਉਹਨਾਂ ਨੂੰ ਮਾਫੀ ਦਿੱਤੀ ਸੀਗੀ ਪਹਾੜੀ ਰਾਜਿਆਂ ਨੂੰ। ਉਸ ਦੇ ਪਿੱਛੇ ਸੰਸਕਾਰ ਸਨ ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਜਿਹੜਾ ਮਾਫੀ ਦਿੱਤੀ ਉਹਨਾਂ ਨੇ, ਉਸ ਦੇ ਪਿੱਛੇ ਮਾਤਾ ਗੁਜਰ ਕੌਰ ਦੇ ਸੰਸਕਾਰ ਸਨ। ਮੈਂ ਕੱਲ ਵੀ ਗੱਲ ਕੀਤੀ ਸੀ ਕਿ ਇੱਕ ਮਾਂ ਹੈ ਐਸੀ ਜਿਹੜੀ ਆਪਦੇ ਪੁੱਤਰ ਨੂੰ, ਆਪਦੀ ਧੀ ਨੂੰ ਬਹੁਤ ਕੁਝ ਸਿਖਾ ਸਕਦੀ ਹੈ। ਚੰਗਾ ਵੀ ਮਾਂ ਸਿਖਾ ਸਕਦੀ ਹੈ ਔਰ ਮਾੜਾ ਵੀ ਮਾਂ ਸਿਖਾਉਂਦੀ ਹੈ, ਪਰ ਕਦੇ ਮਾੜਾ ਮਾਂ ਕਦੇ ਨਹੀਂ ਸਿਖਾਉਂਦੀ। ਉਹ ਜੋ ਬੱਚੀ ਨੂੰ ਜਾਂ ਬੱਚੇ ਨੂੰ ਸਿੱਖਿਆ ਦਿੰਦੀ ਹੈ, ਉਹ ਚੰਗੀ ਸਿੱਖਿਆ ਦਿੰਦੀ ਹੈ ਜਿਹੜੀ ਉਹਦੇ ਜੀਵਨ ਦੇ ਵਿੱਚ ਅੱਗੇ ਆ ਕੇ ਕੰਮ ਆਉਣੀ ਹੈ। ਔਰ ਮਾਤਾ ਗੁਜਰ ਕੌਰ ਨੇ ਜਿੱਥੇ ਧਾਰਮਿਕ ਸਿੱਖਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦਿੱਤੀ ਸੀ, ਉੱਥੇ ਸ਼ਸਤਰ ਵਿੱਦਿਆ ਵੀ ਉਹਦਾ ਪ੍ਰਬੰਧ ਕਰਵਾਇਆ ਸੀ ਮਾਤਾ ਗੁਜਰ ਕੌਰ ਨੇ, ਅਤੇ ਮਾਫੀ ਦੇਣ ਦਾ ਵੀ ਸਿੱਖਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਾਤਾ ਗੁਜਰ ਕੌਰ ਨੇ ਦਿੱਤੀ ਸੀ। ਆਪਾਂ ਕੱਲ ਗੱਲ ਕੀਤੀ ਸੀ ਨਾ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਦੀ ਦੇ ਵਿੱਚ ਕੰਗਨ ਸੁੱਟ ਦਿੱਤੇ ਸਨ, ਤਾਂ ਉੱਥੇ ਵੀ ਮਾਤਾ ਗੁਜਰ ਕੌਰ ਉਸ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਕੰਗਨ ਸੁੱਟੇ ਸਨ, ਉਹਨਾਂ ਦੇ ਮਗਰ ਵੀ ਗੁਰੂ ਮਾਤਾ ਗੁਜਰ ਕੌਰ ਜਾਣੀ ਜਾਣ ਸਨ। ਉਹਨਾਂ ਨੂੰ ਪਤਾ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਉਹ ਕੰਗਨ ਨਦੀ ਸੁੱਟੇ ਆ। ਉਹ ਚੀਜ਼ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰੂ ਨੂੰ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਹੈ। ਗੁਰੂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ, ਇਸ ਕਰਕੇ ਉਹਨਾਂ ਨੇ ਜਿਹੜੇ ਉਹ ਕੰਗਨ ਸਨ ਉਹ ਨਦੀ 'ਚ ਰੋੜਦੇ ਸਨ। ਮਾਤਾ ਗੁਜਰ ਕੌਰ ਇੱਕ ਐਸੀ ਮਾਤਾ, ਆਪਾਂ ਕੱਲ ਵੀ ਜ਼ਿਕਰ ਕੀਤਾ ਸੀਗਾ, ਉਹਨਾਂ ਕੋਲੇ ਸਬਰ ਬਹੁਤ ਸੀ, ਉਹਨਾਂ ਕੋਲੇ ਸਿਦਕ ਸੀ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਹੈ, ਆਪਾਂ ਪੜ੍ਹਿਆ ਉਦੋਂ, ਫਿਰ ਵੀ ਮਾਤਾ ਗੁਜਰ ਕੌਰ ਨੇ ਸ਼ੁਕਰਾਨਾ ਕੀਤਾ ਸੀ ਅਕਾਲ ਪੁਰਖ ਦਾ। ਔਰ ਇਹ ਇਕੱਲੇ ਇੱਕ ਇਨਸਾਨ ਦੇ ਲਈ ਸਿੱਖਿਆ ਨਹੀਂ ਹੈ, ਇਹ ਸਮੁੱਚੇ ਪੰਥ ਲਈ ਸਿੱਖਿਆ ਹੈ। ਮਾਤਾ ਗੁਜਰ ਕੌਰ ਨੇ ਜੋ ਸਿੱਖਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦਿੱਤੀ ਹੈ, ਉਹ ਇਕੱਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੇ ਸਿੱਖਿਆ ਨਹੀਂ ਲਈ, ਉਹ ਸਮੁੱਚੇ ਖਾਲਸਾ ਪੰਥ ਕੋਲੇ ਸਿੱਖਿਆ ਪਹੁੰਚੀ ਹੈ ਉਹ। ਔਰ ਸਿੱਖਿਆ ਇਹੀ ਸੀ ਕਿ ਹਮੇਸ਼ਾ ਅਸੀਂ ਗੁਰੂ ਦਾ ਭਾਣਾ ਜਿਹੜਾ ਉਹ ਮਿੱਠਾ ਕਰਕੇ ਮੰਨਣਾ ਹੈ। ਅਸੀਂ ਜੇਕਰ ਗੁਰੂ ਤੇ ਵਿਸ਼ਵਾਸ ਰੱਖਦੇ ਹਾਂ ਤਾਂ ਗੁਰੂ ਸਾਡੀ ਬਾਂਹ ਹਮੇਸ਼ਾ ਫੜਦਾ ਹੈ। ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੁਰਬਾਣੀ ਦੀ ਤੁਕ ਦੱਸੀ ਸੀ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਪਰਮਾਤਮਾ ਸਭਨਾਂ ਦਾ ਭਲਾ ਚਾਹੁੰਦਾ ਹੈ, ਬਸ ਲੋੜ ਹੈ ਸਾਨੂੰ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਦੀ। ਇਹ ਮਾਤਾ ਗੁਜਰ ਕੌਰ ਸਿਖਾਉਂਦੇ ਸਨ। ਮਾਤਾ ਗੁਜਰ ਕੌਰ ਨੇ ਸਿਖਾਇਆ ਸੀਗਾ ਕਿ ਅਸੀਂ ਕਿਵੇਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ, ਉਹਦੇ ਭਾਣੇ ਨੂੰ ਜੇਕਰ ਅਸੀਂ ਮਿੱਠਾ ਕਰਕੇ ਮੰਨ ਲਾਂਗੇ ਨਾ, ਤਾਂ ਅਸੀਂ ਆਪਦੇ ਜੀਵਨ ਦੇ ਵਿੱਚ ਬਹੁਤ ਅੱਗੇ ਜਾ ਸਕਦੇ ਹਾਂ। ਸੋ ਐਸੀ ਮਾਤਾ ਸੀ, ਇਸੇ ਕਰਕੇ ਵਿਲੱਖਣ ਸ਼ਖਸੀਅਤ ਨੇ ਉਹ। ਪਤੀ ਸ਼ਹੀਦ ਹੋਇਆ ਹੈ ਔਰ ਫਿਰ ਵੀ ਉਹ ਮਾਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ, ਤਾਂ ਇਸ ਤੋਂ ਹੋਰ ਵਿਲੱਖਣ ਕੌਣ ਹੋ ਸਕਦਾ ਹੈ? ਸੋ ਮਾਤਾ ਗੁਜਰ ਕੌਰ ਦੇ ਜੀਵਨ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਦੇ ਜੀਵਨ ਦੇ ਵਿੱਚ ਹਮੇਸ਼ਾ ਸਬਰ, ਸਿਦਕ, ਸਹਿਜ, ਸੰਤੋਖ ਤੇ ਸ਼ੁਕਰਾਨਾ, ਅਸੀਂ ਇਹ ਪੰਜ ਚੀਜ਼ਾਂ ਆਪਦੇ ਜੀਵਨ ਦੇ ਵਿੱਚ ਜੇ ਢਾਲ ਲਵਾਂਗੇ ਨਾ, ਤਾਂ ਸਾਡਾ ਜੀਵਨ ਬੜਾ ਉੱਚਾ ਤੇ ਸੁੱਚਾ ਹੋ ਜਾਊਗਾ। ਸੋ ਅੱਜ ਲੋੜ ਵੀ ਹੈ ਉਸੇ ਚੀਜ਼ ਦੀ, ਅਸੀਂ ਗੁਰੂ ਦੇ ਭਾਣੇ ਨੂੰ ਸੱਤ ਸੱਤ ਕਰ ਮੰਨੀਏ। ਉਹ ਸਾਨੂੰ ਮੰਨਣਾ ਪੈਣਾ ਹੈ, ਚਾਹੇ ਅਸੀਂ ਉਹਦੇ ਲਈ ਔਖੇ ਹੋਈਏ ਸੌਖੇ ਹੋਈਏ, ਪਰਮਾਤਮਾ ਦਾ, ਅਕਾਲ ਪੁਰਖ ਦਾ ਭਾਣਾ ਸਾਨੂੰ ਮੰਨਣਾ ਚਾਹੀਦਾ ਹੈ। ਇਸੇ ਤਾਂ ਇਹੀ ਭਾਣਾ ਤਾਂ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੇ ਵੀ ਮੰਨਿਆ ਹੀ ਸੀਗਾ, ਉਹਨਾਂ ਨੂੰ ਵੀ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਵੀ ਉਹ ਪ੍ਰਮਾਤਮਾ ਦਾ ਇਹ ਜਿਹੜਾ ਸ਼ੁਕਰਾਨਾ ਕਰਦੇ ਸਨ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਦੋਂ ਸੀਸ ਕੱਟਿਆ ਗਿਆ ਸੀ, ਉਹਨਾਂ ਨੇ ਵੀ ਪ੍ਰਮਾਤਮਾ ਦਾ ਧਿਆਨ ਲਾਇਆ ਸੀ, ਉਹਨਾਂ ਨੇ ਵੀ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਸੀ। ਸ਼ੁਕਰਾਨਾ ਕਿਹੜੀ ਗੱਲ ਦਾ? ਕਿ ਉਹ ਆਪਦੇ ਸਿਦਕ ਦੇ ਪੱਕੇ ਰਹੇ, ਉਹਨਾਂ ਨੇ ਦੂਜੇ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਭੇਂਟ ਕਰ ਦਿੱਤਾ। ਇਸੇ ਕਰਕੇ ਵਿਲੱਖਣ ਸ਼ਖਸੀਅਤ ਨੇ ਉਹ ਮਾਤਾ ਗੁਜਰ ਕੌਰ। ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਵੀ ਪੜ੍ਹਾਂਗੇ। ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ ਕਿ ਅੱਗੇ ਜਾ ਕੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਉਹ ਉੱਥੇ ਗ੍ਰਿਫਤਾਰ ਹੁੰਦੇ ਆ, ਠੰਡੇ ਬੁਰਜ ਦੇ ਵਿੱਚ ਬੈਠਦੇ ਆ, ਤਾਂ ਉੱਥੇ ਵੀ ਉਹਨਾਂ ਨੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਸਬਰ ਦੇ ਵਿੱਚ ਰਹਿਣਾ ਸਿਖਾਇਆ ਸੀ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿਖਾਇਆ ਸੀਗਾ।
ਤਾਂ ਕਰਕੇ ਮਾਤਾ ਗੁਜਰ ਕੌਰ ਇੱਕ ਵਿਲੱਖਣ ਸ਼ਖਸੀਅਤ ਨੇ ਔਰ ਸਦੀਵ ਕਾਲ ਤੱਕ ਮਾਤਾ ਗੁਜਰ ਕੌਰ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਹਮੇਸ਼ਾ ਯਾਦ ਕੀਤਾ ਜਾਵੇਗਾ। ਇਹ ਇਕੱਲੇ ਉਹ ਸਿੱਖ ਪੰਥ ਦੀ ਮਾਤਾ ਨਹੀਂ ਸਨ, ਸਾਰੇ ਪੰਥ ਦੀ ਮਾਤਾ ਸਨ। ਸੋ ਸਾਨੂੰ ਇਸ ਜੀਵਨ ਦੇ ਵਿੱਚੋਂ, ਮਾਤਾ ਗੁਜਰ ਕੌਰ ਦੇ ਜੀਵਨ ਦੇ ਵਿੱਚੋਂ ਸਾਨੂੰ ਇਹੀ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਅਸੀਂ ਪਰਮਾਤਮਾ ਦਾ ਭਾਣਾ ਕਿਸ ਤਰ੍ਹਾਂ ਮਿੱਠਾ ਕਰਕੇ ਮੰਨਣਾ, ਅਸੀਂ ਕਿਸ ਤਰ੍ਹਾਂ ਸਬਰ ਸੰਤੋਖ ਦੇ ਵਿੱਚ ਰਹਿ ਕੇ ਆਪਦੇ ਜੀਵਨ ਨੂੰ ਅਸੀਂ ਬਤੀਤ ਕਰਨਾ ਹੈ। ਔਰ ਜਦੋਂ ਅਸੀਂ ਇਹ ਚੀਜ਼ ਆਪਦੇ ਜੀਵਨ ਦੇ ਵਿੱਚ ਸਬਰ ਲੈ ਆਵਾਂਗੇ ਨਾ, ਤਾਂ ਸਾਨੂੰ ਪਰਮਾਤਮਾ ਬਹੁਤ ਕੁਝ ਦੇ ਦਿੰਦਾ। ਅੱਜ ਦਾ ਜਿਹੜਾ ਇਤਿਹਾਸ ਸੀ ਉਹ ਇਹੀ ਸੀ, ਮਾਤਾ ਗੁਜਰ ਕੌਰ ਇੱਕ ਵਿਲੱਖਣ ਸ਼ਖਸੀਅਤ ਕਿਉਂ ਸਨ, ਕਿਹੜੇ ਕਾਰਨ ਸਨ ਉਹਨਾਂ ਨੂੰ ਅਸੀਂ ਵਿਲੱਖਣ ਸ਼ਖਸੀਅਤ ਕਹਿੰਦੇ ਹਾਂ। ਔਰ ਉਹ ਸਬਰ ਸਿਦਕ ਦੇ ਮਾਲਕ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬਹੁਤ ਜ਼ਿਆਦਾ ਸਿੱਖਿਆ ਦਿੱਤੀ ਹੈ ਔਰ ਉਹ ਸਿੱਖਿਆ ਸਾਨੂੰ ਵੀ ਉਹੀ ਦੇ ਰਹੇ ਨੇ, ਅੱਜ ਵੀ ਉਹ ਸਾਨੂੰ ਦੇ ਰਹੇ ਨੇ। ਅਸੀਂ ਮਹਿਸੂਸ ਕਰਕੇ ਦੇਖੀਏ, ਅਸੀਂ ਆਪਣੇ ਅੰਗ ਸੰਗ ਅਸੀਂ ਜਦੋਂ ਦੇਖਦੇ ਹਾਂ ਨਾ, ਮਹਿਸੂਸ ਕਰਿਆ ਕਰੋ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਹਮੇਸ਼ਾ ਨਾ ਕਿਸੇ ਚੀਜ਼ ਨੂੰ ਆਪਦੇ ਨਾਲ ਪ੍ਰਮਾਤਮਾ ਨੂੰ ਤਾਂ ਜ਼ਰੂਰ ਮਹਿਸੂਸ ਕਰਿਆ ਕਰੋ ਵੀ ਪ੍ਰਮਾਤਮਾ ਸਾਡੇ ਨਾਲ ਹਰ ਜਗ੍ਹਾ ਤੇ ਹੈ, ਸਾਡੇ ਰੋਮ ਰੋਮ ਅੰਦਰ ਪ੍ਰਮਾਤਮਾ ਵਸ ਰਿਹਾ ਹੈ। ਉਹ ਸਾਨੂੰ ਦਿਸ ਨਹੀਂ ਰਿਹਾ ਗਾ, ਪਰ ਅਸੀਂ ਉਹਨੂੰ ਮਹਿਸੂਸ ਕਰ ਸਕਦੇ ਹਾਂ। ਇਹ ਸਿੱਖਿਆ ਸੀਗੀ ਮਾਤਾ ਗੁਜਰ ਕੌਰ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਔਰ ਕੱਲ੍ਹ ਨੂੰ ਜਿਹੜਾ ਆਪਾਂ ਵਿਚਾਰ ਸਾਂਝੇ ਕਰਨੇ ਆ, ਇੱਕ ਜਾਬਾਜ਼ ਮਾਂ, ਮਤਲਬ ਇੱਕ ਭਗਤ ਸੂਰਮੇ ਨੂੰ ਜਨਮ ਦੇਣ ਵਾਲੀ ਮਾਤਾ, ਮਾਤਾ ਗੁਜਰ ਕੌਰ ਇੱਕ ਜਾਬਾਜ਼ ਮਾਂ ਕਿਵੇਂ ਬਣੀ, ਇਹ ਆਪਾਂ ਕੱਲ੍ਹ ਨੂੰ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਅੱਜ ਦੀਆਂ ਵਿਚਾਰਾਂ ਆਪਣੀਆਂ ਇੱਥੇ ਸਮਾਪਤ ਨੇ। ਮਾਤਾ ਗੁਜਰ ਕੌਰ ਇੱਕ ਵਿਲੱਖਣ ਸ਼ਖਸੀਅਤ ਵਿਸ਼ੇ ਤੇ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਣੇ ਅਣਜਾਣੇ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਪ੍ਰਮਾਤਮਾ ਬਖਸ਼ਣ ਯੋਗ ਹੈ, ਤੁਸੀਂ ਬਖਸ਼ਣ ਯੋਗ ਹੋ। ਵਿਚਾਰਾਂ ਨੂੰ ਜ਼ਰੂਰ ਸਰਵਣ ਕਰਿਆ ਕਰੋ, ਸੁਣਿਆ ਕਰੋ, ਸਹਿਜ ਨਾਲ ਸੁਣਿਆ ਕਰੋ। ਆਪਦੇ ਜੀਵਨ ਦੇ ਵਿੱਚ ਸਬਰ, ਸਿਦਕ, ਸਹਿਜ, ਸੰਤੋਖ ਜ਼ਰੂਰ ਲੈ ਕੇ ਆਓ। ਇਕੱਲੇ ਬੱਚਿਆਂ ਤੱਕ ਨਹੀਂ ਮੈਂ ਕਹਿੰਦਾ ਗਾ, ਬਾਕੀ ਜਿਹੜੇ ਮੇਰੇ ਸਾਥੀ ਅਧਿਆਪਕ ਸਾਹਿਬ ਆ ਨਾ, ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਸਬਰ, ਸਿਦਕ, ਸਹਿਜ ਤੇ ਸੰਤੋਖ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਸਿੱਖਿਆ ਦੇ ਰਹੇ ਹਾਂ, ਅਸੀਂ ਕੁਝ ਬੱਚਿਆਂ ਨੂੰ ਸਿਖਾ ਰਹੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਇਹ ਚੀਜ਼ਾਂ ਹੋਣਗੀਆਂ ਨਾ, ਤਾਂ ਆਪਾਂ ਫੇਰ ਹੀ ਬੱਚਿਆਂ ਨੂੰ ਸਿਖਾ ਸਕਦੇ ਹਾਂ। ਤੇ ਜੇਕਰ ਸਾਡੇ ਕੋਲ ਇਹ ਸਿੱਖਿਆ ਨਹੀਂ ਨਾ, ਤੇ ਅਸੀਂ ਤੁਹਾਨੂੰ ਕੁਝ ਨਹੀਂ ਸਿਖਾ ਸਕਦੇ।
ਸੋ ਹਮੇਸ਼ਾ ਸਿੱਖਦੇ ਰਿਹਾ ਕਰੀਏ, ਚਾਹੇ ਅਸੀਂ ਛੋਟੀ ਉਮਰ 'ਚ ਹਾਂ, ਚਾਹੇ ਅਸੀਂ ਵੱਡੀ ਉਮਰ ਦੇ ਹਾਂ, ਸਾਨੂੰ ਹਰ ਰੋਜ਼ ਨਵਾਂ ਕੁਝ ਨਾ ਕੁਝ ਸਿੱਖਣਾ ਜ਼ਰੂਰ ਚਾਹੀਦਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇਹਨਾਂ ਵਿਚਾਰਾਂ ਦੇ ਨਾਲ ਆਪਾਂ ਸਾਰਿਆਂ ਨੇ ਸਾਂਝ ਪਾਈ ਹੈ। ਕੱਲ੍ਹ ਨੂੰ ਆਪਾਂ ਜਿਹੜਾ ਅਗਲਾ ਵਿਸ਼ਾ ਹੈਗਾ ਮਾਤਾ ਗੁਜਰ ਕੌਰ ਇੱਕ ਜਾਬਾਜ਼ ਮਾਂ, ਆਪਾਂ ਉਸ ਵਿਸ਼ੇ ਤੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ।